ਹਜ਼ਾਰ, ਸੱਠ ਹਜ਼ਾਰ, ਇਕਾਹਠ ਹਜ਼ਾਰ ਤੇ ਅਸੀਂ ਉਹਨੂੰ ਮੇਟ ਕਰਾਉਂਦੇ ਆ ਤੇ ਉਹ ਜੰਮਦੀ ਆ ਚੰਬਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਰੱਖਣੇ ਵਾਲਿਓ ਦੱਸ ਦਿਓ ਕਿੰਨੇ ਦਾ ਲੈਂਦੇ ਹੋ?
ਉਹ ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਕਿਹੜਾ ਪਿੰਡ ਹੈ ਜੀ? ਆਹ ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਆਪਣਾ ਜੀ?
ਆਪਣਾ ਜੀ ਫਤਿਹਗੜ੍ਹ ਸਾਹਿਬ ਦੇ ਲਾਗੇ ਪਿੰਡ ਦਮਹੇੜੀ ਆ।
ਅੱਛਾ ਜੀ। ਕਿੰਨੇ ਦਿਨ ਹੋ ਗਏ ਇਹਨੂੰ?
ਵੀਰ ਜੀ ਅੱਜ ਤੀਆ ਦਿਨ ਆ।
ਤੀਜਾ ਦਿਨ ਹੋ ਗਿਆ ਜੀ।
ਜੀ।
ਕਿਵੇਂ ਰਿਹਾ ਮੰਡੀ ਦਾ ਮਾਹੌਲ?
ਬਾਬਾ ਜੀ ਸਾਡੇ ਲਈ ਬਹੁਤ ਵਧੀਆ ਰਿਹਾ।
ਬਹੁਤ ਵਧੀਆ ਰਿਹਾ।
ਹਾਂ, ਸ਼ੁਕਰ ਮਾਲਕ ਦਾ ਜੀ, ਜਿਹੜਾ ਉਹਨੇ ਪਾਤਸ਼ਾਹ ਨੇ ਕਿਰਪਾ ਕਰਕੇ ਬਹੁਤ ਵਧੀਆ ਮਾਹੌਲ ਬਣਾਇਆ।
ਸ਼ੁਕਰ ਆ ਮਾਲਕ ਦਾ ਜੀ। ਹਾਂਜੀ ਹਾਂਜੀ। ਠੀਕ ਹੈ। ਕਿਹੜੇ ਘੋੜੇ ਦਾ ਜੀ ਆਪ ਇਹ?
ਇਹ ਆਪ ਪਰਕਰਮ ਘੋੜੇ ਦਾ ਬੱਚਾ ਜੀ, ਅਜੇ ਦੇਵਗਨ ਕੋਲ ਆ ਜੀ।
ਅੱਛਾ, ਉਹਦੇ ਘੋੜੇ ਦਾ ਬੱਚਾ।
ਹਾਂਜੀ।
ਤੇ ਨਾਂ ਕੀ ਰੱਖਿਆ ਆਪਾਂ ਇਹਦਾ?
ਹਾਂਜੀ। ਇਹਦਾ ਹੀਰਾ ਜੀ।
ਹੀਰਾ ਨਾਂ ਰੱਖਿਆ। ਹਾਈਟ ਕਿੰਨੀ ਹੋ ਜੀ ਇਹਦੀ?
ਬਾਬਾ ਜੀ ਆਪਾਂ ਲਿਖਿਆ ਸਤਾਹਠ ਪਲੱਸ ਤੇ ਮਿਣਨੇ ਵਾਲੇ ਸੱਤਰ ਮਿਣ ਕੇ ਗਏ ਆ ਜੀ।
ਹਾਂਜੀ। ਅੱਛਾ ਜੀ।
ਤੁਸੀਂ ਵੀ ਮਿਣ ਸਕਦੇ ਹੋ।
ਆਪ ਘੱਟ ਹੀ ਲਿਖਿਆ ਆਪਾਂ ਤਾਂ, ਘੱਟ ਹੀ ਦੱਸਿਆ।
ਨਹੀਂ ਬਾਈ, ਸਾਡੇ ਬਾਬੇ ਦੇ ਬਾਣੇ ਨੂੰ ਲਾਜ ਆ, ਜੇ ਅਸੀਂ ਕਹਿ ਦਈਏ ਨਿਕਲੇ ਘੱਟ, ਜੇ ਅਸੀਂ ਘੱਟ ਕਹੀਏ ਨਿਕਲੇ ਵੱਧ, ਤਾਂ ਸਾਨੂੰ ਉਹਦਾ ਸ਼ੁਕਰਾਨਾ, ਸਾਡੀ ਲਾਜ ਰਹਿੰਦੀ ਆ।
ਹਾਂਜੀ, ਸਹੀ ਗੱਲ ਆ। ਸ਼ੁਕਰਾਨਾ ਕਰਨਾ, ਸਹੀ ਗੱਲ। ਹਾਂਜੀ। ਤੇ ਰਿਜ਼ਲਟ ਆ ਗਿਆ ਬਾਪੂ ਜੀ ਘੋੜੇ ਦੇ?
ਨਹੀਂ, ਇਹ ਹਜੇ ਚਾਰ ਸਾਲ ਦਾ, ਹੁਣ ਪਹਿਲੀ ਵਾਰ ਛੱਡਿਆ ਛੱਡਿਆ ਤਿੰਨ ਘੋੜੀਆਂ ਤੇ ਪਿੰਡੇ ਛੱਡਿਆ ਹੋਇਆ ਜੀ।
ਅੱਛਾ, ਚਾਰ ਸਾਲ ਦਾ ਜੀ। ਠੀਕ ਹੈ ਜੀ। ਅੱਛਾ ਜੀ।
ਉਹ ਹੋ ਗਿਆ ਪੰਜ ਪੰਜ ਚਾਰ ਚਾਰ ਮਹੀਨੇ ਦੀਆਂ ਜੀ।
ਠੀਕ ਹੈ ਜੀ। ਤੇ ਮੀਟਿੰਗ ਫੀਸ ਕਿੰਨੀ ਰੱਖੀ ਆਪਾਂ ਜੀ?
ਜਿਹੜਾ ਨੇ ਜੋ ਸ਼ਰਧਾ ਅਗਲਾ ਦੇ ਜਵੇ ਜੀ।
ਅੱਛਾ, ਮੀਟਿੰਗ ਫੀਸ ਵੀ ਕੋਈ ਨਹੀਂ, ਪੱਕੀ ਰੱਖੀ ਆਪਾਂ ਜਿਹੜੀ ਸ਼ਰਧਾ ਅਗਲੇ ਦੀ।
ਨਾ ਵੀਰ, ਇੱਕ ਲੱਖ ਰੁਪਏ ਦੀ ਅਸੀਂ ਘੋੜੀ ਲੈਂਦੇ ਆ, ਪੰਜਾਹ ਹਜ਼ਾਰ, ਸੱਠ ਹਜ਼ਾਰ, ਇਕਾਹਠ ਹਜ਼ਾਰ ਤੇ ਅਸੀਂ ਉਹਨੂੰ ਮੇਟ ਕਰਾਉਂਦੇ ਆ ਤੇ ਉਹ ਜੰਮਦੀ ਆ ਚੰਬਾ।
ਹਾਂਜੀ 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 ਹਾਂਜੀ।
ਤੁਸੀਂ ਰੱਖਣੇ ਵਾਲਿਓ ਦੱਸ ਦਿਓ ਕਿੰਨੇ ਦਾ ਲੈਂਦੇ ਹੋ?
ਉਹ
ਆ ਤਾਂ ਮਾਲਕ ਦੀ ਦਿੱਤੀ, ਮਾਲਕ ਨੇ ਵਡਿਆਈ ਉਹਦੀ, ਅਸੀਂ ਕਿਸੇ ਦਾ ਹੱਕ ਮਾਰ ਕੇ ਕਿਉਂ ਖਾਈਏ ਜੀ?
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਅਸੀਂ ਵੈਸੇ ਇੱਕੀ ਹਜ਼ਾਰ ਰੁਪਏ ਦੀ ਫੀਸ ਰੱਖਦੇ ਹਾਂ।
ਹਾਂਜੀ।
ਕੋਈ ਭੈਣ ਭਾਈ ਗਰੀਬ ਗੁਰਦਾ ਜਿਹੇ ਜਿਹਾ ਜੋ ਕਹੇ ਉਵੇਂ ਰਲ ਮਿਲ ਕੇ ਹੋ।
ਸਹੀ ਹੈ ਬਾਪੂ, ਬਹੁਤ ਵੱਡੀ ਗੱਲ ਆ ਤੁਹਾਡੀ ਇਹ।
ਨਹੀਂ ਯਾਰ, ਇਹ ਸਾਡੀ ਨਹੀਂ, ਮਹਾਰਾਜ ਦੀ ਹੈ, ਜਿਹਨੇ ਦਾਤ ਦਿੱਤੀ ਹੈ।
ਮਹਾਰਾਜ ਦੇ ਨਾਲ।
ਸਾਡੀ ਤਾਂ ਔਕਾਤ ਨਹੀਂ ਸੀ ਇਹਨੂੰ ਲੈਣ ਦੀ ਵੀਰ।
ਹਾਂਜੀ ਹਾਂਜੀ, ਸਹੀ ਗੱਲ ਆ ਚਾਚੀ ਜੀ।
ਪਾਤਸ਼ਾਹ ਨੇ ਹੱਥ ਦੇ ਕੇ ਸਾਡੇ ਕੋਲ ਭੇਜਿਆ।
ਸਹੀ ਗੱਲ ਆ ਬਾਪੂ ਜੀ।
ਅਸੀਂ ਆਪਣੇ ਘੋੜੀਆਂ ਵਾਲੇ ਭਰਾ ਕਾਮਯਾਬ ਕਰਨ ਵਾਸਤੇ ਘੋੜੇ ਦੀ ਨੁਮਾਇਸ਼ ਲਾਈ ਹੈ, ਇਸ ਕਰਕੇ ਮੇਲੇ ਤੇ ਲੈ ਕੇ ਆਏ ਹਾਂ ਵੀ ਜਿਹੜੇ ਨੇ ਵੀ ਆਉਣਾ।
ਜਿਹੜੇ ਨੇ ਵੀ ਆਉਣਾ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਹਰੇਕ ਭੈਣ ਭਾਈ ਨੂੰ ਇਹ ਚਾਹੁੰਦੇ ਹਾਂ ਵੀ ਸਾਡਾ ਭੈਣ ਭਾਈ ਸਾਡੇ ਬਰੋਬਰ ਹੋ ਜਾਵੇ, ਵਧੀਆ ਉਹਦੇ ਘਰ ਬੱਚੇ ਹੋਣ, ਵਧੀਆ ਘੋੜੀਆਂ ਹੋਣ, ਵਧੀਆ।
ਹਾਂਜੀ
ਉਹ ਕਿਵੇਂ ਜੇ ਉਹ ਕਿਸੇ ਘੱਟ ਫੀਸ ਵਾਲੇ ਤੇ ਲਵਾਊਗਾ, ਡੇਢ ਲੱਖ ਦੀ ਘੋੜੀ ਨੂੰ ਤਿੰਨ ਲੱਖ ਡੇਢ ਲੱਖ ਚ ਲਵਾ ਕੇ ਲਿਆਊਗਾ, ਪੰਜਾਹ ਹਜ਼ਾਰ ਕਿਰਾਇਆ ਪੱਟ ਕੇ ਆਊਗਾ, ਲੱਖ ਰੁਪਇਆ ਖਿਲਾਊਗਾ, ਉਹ ਦੱਸ ਕਿਹਨੂੰ ਗਾਹਾਂ ਦੇ ਦੂ?
ਹਾਂਜੀ ਬਾਪੂ ਜੀ। ਹਾਂਜੀ ਹਾਂਜੀ। ਸਹੀ ਗੱਲ ਹੈ।
ਕਿਸੇ ਰਿਸ਼ਤੇਦਾਰ ਭੈਣ ਭਾਈ ਨੂੰ ਦੇ ਦੂ ਘੱਟ?
ਨਹੀਂ ਦਿੰਦਾ, ਨਹੀਂ ਦਿੰਦਾ।
ਨਹੀਂ, ਅਸੀਂ ਪੰਜਾਬ ਦੇ ਹਾਂ। ਪੰਜਾਬ ਦਾ ਪਹਿਲਾ ਮੁੱਢਲਾ ਕੰਮ ਹੈ ਸੇਵਾ।
ਸੇਵਾ
ਸੇਵਾ ਦਾ ਮਤਲਬ ਜੋ ਚੀਜ਼ ਸਾਡੇ ਕੋਲ ਸਭ ਦੇ ਆਵੇ, ਘਰ ਘਰ ਆਵੇ।
ਸਭ ਦੇ ਆਵੇ, ਸਹੀ ਗੱਲ ਆ।
ਬਸ ਸਾਡੇ ਤਾਂ ਇਹੀ ਮਹਾਰਾਜ ਅੱਗੇ ਬੇਨਤੀ ਹੈ ਵੀ ਸਾਨੂੰ ਹੱਥ ਦੇ ਕੇ ਸੋਝੀ ਦੇ ਕੇ ਰੱਖੀ।
ਹਾਂਜੀ, ਹੋਰ ਵੀ ਘਰੇ? ਹਾਂਜੀ, ਘਰੇ ਹੋਰ ਵੀ ਜਾਨਵਰ ਆਪਣੇ?
ਹਾਂ, ਪੰਜ ਜਾਨਵਰਾਂ ਦੀ।
ਅੱਛਾ, ਠੀਕ।
ਹਾਂਜੀ।
ਸਟੈਲੀਨ ਇੱਕ ਹੈ ਕਿ ਹੋਰ ਵੀ ਹੈ ਘਰੇ?
ਨਹੀਂ, ਮੇਰੇ ਕੋਲ ਇੱਕ ਘੋੜਾ ਭੱਜਦਾ, ਚਾਰ ਘੋੜੇ ਹੀ ਆ ਜੀ, ਇੱਕ ਘੋੜੀ ਸੂਈ ਹੋਈ ਆ।
ਅੱਛਾ, ਠੀਕ ਹੈ।
ਹਾਂਜੀ
ਰੇਸ 'ਚ ਵੀ ਲਾਇਆ ਘੋੜਾ ਜੀ?
ਹਾਂਜੀ, ਆਪਣਾ ਘੋੜਾ ਨੰਬਰ ਕਰਦਾ, ਦੋ ਦੰਦ ਬੱਚਾ ਹੋਇਆ ਜੀ।
ਅੱਜ ਪਾਉਂਗੇ ਫਿਰ?
ਨਹੀਂ, ਉਹ ਅਸੀਂ ਛਪੱਟੇ ਵਾਲੇ ਆ।
ਅੱਛਾ ਅੱਛਾ, ਪੱਟੇ ਵਾਲੇ।
ਪਰਕਰਮ ਦਾ ਇਹ ਸਾਰੀ ਦਾਤ ਇਹਦੀ ਹੈ ਜੀ, ਇਹਨੇ ਘੋੜਾ ਲਿਆ।
ਠੀਕ ਹੈ। ਅੱਛਾ, ਠੀਕ ਹੈ ਜੀ।
ਮੇਰੇ ਤੋਂ ਵੱਡਾ ਭਰਾ ਹੈ ਮੇਰਾ, ਦੇਖਣ ਨੂੰ ਮੈਂ ਵੱਡਾ, ਤੇ ਸਾਰੀ ਇਹਦੀ ਮਹਾਰਾਜ।
ਠੀਕ ਹੈ, ਠੀਕ ਹੈ। ਚਲੋ, ਬਹੁਤ ਵੱਡੀ ਤੁਹਾਡੀ ਗੱਲ ਲੱਗੀ ਜਿਹੜੀ ਤੁਸੀਂ ਕਹੀ ਵੀ ਸਾਰੇ ਭਰਾ ਬਰਾਬਰ ਹੋਣ ਤੇ ਫੀਸ ਦਾ ਕੋਈ।
ਨਹੀਂ ਵੀਰ, ਤਾਂ ਹੀ ਹੋਣਗੇ।
ਹਾਂਜੀ, ਸਹੀ ਗੱਲ ਆ ਵੀ ਤੁਹਾਡੀ।
ਹਾਂ, ਹੁਣ ਜਿਹੜੇ ਭਾਈ ਨੇ ਇਹ ਵੀ ਗੱਲ ਕਹੀ ਆ, ਜਿੰਨੀ ਦੇਰ ਘੋੜੀ ਸੂੰਦੀ ਨਹੀਂ, ਚਾਹੇ ਦਸ ਵਾਰੀ ਲਵਾ ਲਵੇ, ਉਹੀ ਘੋੜੀ ਹੋਵੇ।
ਹਾਂਜੀ
ਹੋਰ ਦਾ ਕਾਹਤੇ ਯਾਰ ਕਿਸੇ ਨਾਲ ਉਹ ਕਰਨਾ ਵੀਰ।
ਹਾਂਜੀ, ਸਹੀ ਗੱਲ। ਹਾਂ ਹਾਂ, ਬਹੁਤ ਵੱਡੀ ਗੱਲ ਆਪਣੀ ਤੁਹਾਡੀ।
ਹਾਂ, ਪਰ ਇੱਕ ਬੰਦੇ ਦੀ ਇਮਾਨਦਾਰੀ, ਉਹ ਆਪਣੇ ਡਾਕਟਰ ਤੋਂ ਚੈੱਕ ਕਰਾ ਕੇ ਲੈ ਕੇ ਆਵੇ, ਝੂਠ ਬੋਲ ਕੇ ਨਾ ਲਿਆਵੇ ਵੀ ਛੱਡੀ ਚੱਲ ਛੱਡੀ ਚੱਲ ਛੱਡੀ ਚੱਲ।
ਹਾਂ ਹਾਂ, ਵੀ ਅੰਦਰ ਦੀ ਸਹੀ ਹੋਵੇ। ਹਾਂਜੀ, ਅੰਦਰ ਦੀ ਸਹੀ ਹੋਵੇ ਘੋੜੀ।
ਹਾਂ, ਉਹ ਆਪਣੇ ਡਾਕਟਰ ਤੋਂ ਚੈੱਕ ਕਰਾ ਕੇ, ਅਸੀਂ ਡਾਕਟਰ ਦੇਵਾਂਗੇ, ਉਹਦੀ ਫੀਸ ਦੇ ਦੇਵੇ ਆਪਣਾ ਚੈੱਕ ਕਰਾ ਕੇ।
ਹੂੰ ਹੂੰ। ਹਾਂ ਹਾਂ।
ਤੁਸੀਂ ਹੁਣ ਦਸ ਵਾਰੀ ਕਹੋ ਬੇ ਬਾਬੇ ਹਨਾ ਨਾ, ਇਹ ਹੈ ਪਾਤਸ਼ਾਹ ਦੀ ਦਾਤ।
ਹਾਂਜੀ, ਹਾਂ, ਉਹ ਤਾਂ ਗਲਤ ਗੱਲ ਆ ਜੀ। ਹਾਂਜੀ ਹਾਂਜੀ, ਪਾਤਸ਼ਾਹੀ ਗੱਲ ਆ।
ਸਾਰੀਆਂ ਗੱਲਾਂ 'ਚ ਸੱਚ ਨੇ। ਪਾਸਪੋਰਟ ਇਹਦਾ ਬਣਿਆ ਹੋਇਆ, ਡੀ ਐਨ ਏ ਦਾ ਟੈਸਟ ਆ, ਮਾਂ ਦੀ ਪਾਰਸ ਲੈਣ ਦੀ ਹੈ ਤੇ ਜਿਹੜਾ ਬਾਪ ਆ ਅਲੀਸ਼ਾਨ ਲੈਣ ਦਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ। ਆਲੀਸ਼ਾਨ ਲੈਣ ਦਾ।
ਸਲਮਾਨ ਖਾਨ ਦੇ ਕੋਲ ਘੋੜਾ ਪਰਕਰਮ, ਉਹ ਘੋੜੇ ਦਾ ਇਹ ਬੱਚਾ ਜੀ, ਫਿਲਮ 'ਚ ਆਜ਼ਾਦ ਫਿਲਮ 'ਚ ਕਾਲਾ ਘੋੜਾ ਜੀ।
ਪਰਕਰਮ। ਠੀਕ ਹੈ ਜੀ।
ਕੋਈ ਉਹ ਨਹੀਂ ਹੈਗਾ ਜੀ, ਕਰਦਾ ਜਦ ਮਰਜ਼ੀ, ਜਿਹਨੂੰ ਸ਼ੱਕ ਆ ਉਹ ਮਿਣ ਸਕਦਾ।
ਇਹ ਕੱਦ ਸਾਹਮਣੇ ਦਿਖੀ ਜਾਂਦਾ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੁੰਮ ਸਨਾਤਾ ਜੋ ਮਹਾਰਾਜ ਨੇ ਇਹਨੂੰ ਵਡਿਆਈ ਬਖਸ਼ੀ ਆ, ਬਸ ਉਹ ਸ਼ੁਕਰਾਨੇ ਕਰਕੇ ਆਪਾਂ ਨੇ ਇਹ ਸਾਰਾ ਕੰਮ ਜਾਇਜ਼ ਰੱਖਿਆ, ਕਿਉਂਕਿ ਵੀਰ ਸਾਡੀ ਔਕਾਤ ਐਡਾ ਘੋੜਾ ਲੈਣ ਦੀ ਨਹੀਂ ਸੀ।
ਹੂੰ ਹਾਂਜੀ, ਉਹ ਸਾਹਮਣੇ ਆ ਉਹ। ਹੂੰ, ਸਹੀ ਗੱਲ ਆ।
ਉਹਨੇ ਤਰਸ ਕਰਕੇ ਸਾਡੇ ਕੋਲ ਭੇਜਿਆ, ਅਸੀਂ ਤਾਂ ਉਹਦੇ ਗੁਣ ਗਾਉਂਦੇ, ਸ਼ੁਕਰ ਆ ਮਾਲਕਾ ਤੇਰਾ, ਅਸੀਂ ਘੋੜੇ ਵਾਲੇ ਹੋ ਗਏ।
ਭੇਜਿਆ। ਹਾਂਜੀ ਹਾਂਜੀ। ਹਾਂਜੀ, ਹੋਰ ਭਰਾ ਵੀ ਹੁਣ ਬਰਾਬਰ ਦੇ ਫੇਰ ਹੀ ਆ।
ਵੀਰ ਜਦੋਂ ਆਪਣੇ ਕੋਲੋਂ ਜੋ ਚਾਹੁੰਦੇ ਆ, ਜੇ ਕਿਸੇ ਨੇ ਘੋੜੀ ਲੈਣੀ ਆ ਜਾਂ ਦੇਣੀ ਆ, ਅਸੀਂ ਉਹ ਵੀ ਭਾਅ ਭੰਤੇ 'ਚ ਹੀਲਾ ਕਰਦੇ ਹਾਂ।
ਹਾਂਜੀ। ਠੀਕ ਹੈ ਜੀ।
ਅਸੀਂ ਘੋੜੀਆਂ ਦੋ ਲੱਖ ਤੋਂ ਵੱਧ ਅੱਜ ਤੱਕ ਕਿਸੇ ਨੂੰ ਵੇਚੀ ਨਹੀਂ ਹੋਣੀ ਨਾ।
ਠੀਕ ਹੈ। ਸੇਲ ਪਚੇਰ ਦਾ ਹੀ ਕੰਮ ਕਰਦੇ ਘਰੇ?
ਹਾਂਜੀ ਹਾਂਜੀ, ਡੇਢ ਦੋ ਲੱਖ ਤੱਕ ਆਮ ਘੋੜੀਆਂ ਕਈ ਦਿੱਤੀਆਂ ਇਲਾਕੇ 'ਚ, ਬੰਦੇ ਖੁਸ਼ ਨੇ, ਗਲ ਵੱਢ ਕੇ ਨਹੀਂ।
ਅੱਛਾ ਅੱਛਾ। ਹਾਂਜੀ, ਖੁਸ਼ ਆ ਬੰਦਾ, ਮੁੜ ਕੇ ਵਾ ਆਉਂਦਾ ਬਾਪੂ ਜੀ, ਦੁਬਾਰੇ ਵੀ ਆਉਂਦਾ,
ਡੇਢ ਦੋ ਲੱਖ ਵਾਲੀ ਘੋੜੀ ਵੀ ਦਸ ਵੀਹ ਹਜ਼ਾਰ ਸਾਨੂੰ ਦੇ ਕੇ ਜਾਂਦੀ ਆ, ਅਸੀਂ ਸੇਵਾ ਨਹੀਂ ਕਰੀ, ਸਾਨੂੰ ਉਲਟ ਦੇ ਕੇ ਜਾਂਦੀ।
ਦੇ ਕੇ ਜਾਂਦੀ ਆ। ਹਾਂ, ਸਹੀ ਗੱਲ ਹੈ।
ਔਰ ਕੋਈ ਚੀਜ਼ 'ਚੋਂ ਕੋਈ ਨਿੰਦਤ ਵੀ ਅਗਲੇ ਨੂੰ ਕੋਈ ਤਾਂ ਮੇਰੇ ਘਰ ਖੜਾ ਜੀ।
ਸਹੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਫਤਿਹ।